ਨਸ਼ਿਆਂ ਵਿਰੁੱਧ ਜੰਗ ਜਾਰੀ, ਫਰੀਦਕੋਟ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ, ਆਏ ਦਿਨ ਹੀ ਨਸ਼ਾ ਤਸਕਰ ਫੜੇ ਜਾ ਰਹੇ ਨੇ। ਇਸੇ ਤਹਿਤ ਹੀ ਫਰੀਦਕੋਟ ਪੁਲਿਸ ਵੱਲੋਂ ਤਿੰਨ ਨਸ਼ਾ ਤਸਕਰਾਂ ਨੂੰ ਫੜਨ ਦਾ ਦਾਅਵਾ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ 1 ਕਿਲੋ 30 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਅਤੇ ਨਾਲ ਦੀ ਨਾਲ ਨਕਦੀ ਵੀ ਬਰਾਮਦ ਕੀਤੀ ਗਈ ਹੈ ਅਤੇ ਨਸ਼ੇ ਲਈ ਵਰਤਿਆ ਜਾਂਦਾ ਕੰਡਾ ਵੀ ਬਰਾਮਦ ਕੀਤਾ ਗਿਆ। ਇਸ ਬਾਰੇ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰਕੇ ਫਰੀਦਕੋਟ ਪੁਲਿਸ ਵੱਲੋਂ ਦਾਅਵਾ ਕੀਤਾ ਗਿਆ ਹੈ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕਰਦੇ ਨੇ ਡੀਐਸਪੀ ਤਰਲੋਚਨ ਸਿੰਘ।
ਦੀ ਸੀਆਈਏ ਟੀਮ, ਇੰਸਪੈਕਟਰ ਮਹਿੰਦਰ ਸਿੰਘ ਦੀ ਜਿਹੜੀ ਟੀਮ ਹੈ, ਉਸ ਦੇ ਵਿੱਚ ਸਾਡੇ ਸਬ ਇੰਸਪੈਕਟਰ ਚਰਨਜੀਤ ਸਿੰਘ ਨੂੰ ਇੱਕ ਬਹੁਤ ਹੀ ਵਧੀਆ ਸਫਲਤਾ ਪ੍ਰਾਪਤ ਹੋਈ, ਜਦੋਂ ਵੀਰੇ ਵਾਲਾ ਰੋਡ ਤੇ ਇੱਕ ਮੋਟਰਸਾਈਕਲ ਨੂੰ ਤਿੰਨ ਜਣਿਆਂ ਨੂੰ ਰੋਕ ਕੇ, ਜਿਨ੍ਹਾਂ ਨੂੰ ਮੇਰੀ ਮੌਕੇ ਤੇ ਜਾ ਕੇ ਐਜ਼ ਏ ਜੀਓ ਜਿਹੜੀ ਸਰਚ ਕੀਤੀ ਗਈ, ਤਾਂ ਇਹਨਾਂ ਤੋਂ ਜਦੋਂ ਸਰਚ ਦੌਰਾਨ 1 ਕਿਲੋ 30 ਗ੍ਰਾਮ ਹੈਰੋਇਨ, 20,000 ਰੁਪਈਆ ਡਰੱਗ ਮਨੀ ਤੇ ਮੋਬਾਈਲ ਤੇ ਮੋਟਰਸਾਈਕਲ ਬਰਾਮਦ ਕੀਤਾ ਗਿਆ। ਇਹ ਸਾਡੇ ਫਰੀਦਕੋਟ ਦੇ ਵਿੱਚ ਬਹੁਤ ਹੀ ਜਿਹੜੀ ਇਸ ਟਾਈਮ ਵੱਡੀ ਸਾਡੀ ਕਾਮਯਾਬੀ ਹੈ। ਤੇ ਇਸ ਦੇ ਵਿੱਚ ਜਿਹੜੇ ਤਿੰਨ ਦੋਸ਼ੀ ਫੜੇ ਗਏ ਨੇ, ਤਿੰਨ ਦੋਸ਼ੀ ਜਿਹੜੇ ਨੇ, ਰੋਹਿਤ ਕੁਮਾਰ ਹੈ, ਇਸ ਤੇ ਇਹ ਵੀ ਫਰੀਦਕੋਟ ਦਾ ਰਹਿਣ ਵਾਲਾ ਹੈ। ਇਸ ਤੇ ਚਾਰ ਮੁਕੱਦਮੇ ਦਰਜ ਨੇ। ਇਹ ਥੋੜੇ ਹੀ ਦਿਨ ਪਹਿਲਾਂ ਜਿਹੜਾ ਐਨਡੀ ਦੇ ਮੁਕੱਦਮੇ ਵਿੱਚੋਂ ਇਹ ਬਾਹਰ ਆਇਆ ਸੀ। ਤੇ ਜਿਹੜਾ ਅਮੀਰ ਸਿੰਘ ਹੈ, ਇਹ ਵੀ ਸਾਡੇ ਫਰੀਦਕੋਟ ਦਾ ਨਿਵਾਸੀ ਹੈ ਤੇ ਇਸ ਤੇ ਵੀ ਪਹਿਲਾਂ ਇੱਕ ਐਨਡੀ ਦਾ ਮੁਕੱਦਮਾ ਦਰਜ ਹੈ। ਇਹ ਵੀ ਕੁਝ ਟਾਈਮ ਪਹਿਲਾਂ ਨਸ਼ੇ ਚੋਂ ਮੁਕੱਦਮੇ ਚੋਂ ਬਾਹਰ ਆਇਆ ਸੀ। ਤੀਸਰਾ ਸਾਥੀ ਬਲਰਾਜ ਸਿੰਘ ਹੈ, ਇਹ ਵੀ ਸਾਡੇ ਫਰੀਦਕੋਟ ਦਾ ਹੀ ਨਿਵਾਸੀ ਹੈ। ਤੇ ਸਾਡੀ ਇਹ ਬਹੁਤ ਹੀ ਜਿਹੜੀ ਚੰਗੀ ਸਫਲਤਾ ਇਹਦੇ ਮਿਲੀ ਸਾਡੇ ਫਰੀਦਕੋਟ ਦੀ ਸੀਆਈਏ ਟੀਮ ਨੂੰ। ਤੇ ਇਹਨਾਂ ਨੂੰ ਅੱਜ ਅਸੀਂ ਮਾਨਯੋਗ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕਰ ਰਹੇ ਹਾਂ। ਪੇਸ਼ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ, ਰਿਮਾਂਡ ਦਾ ਪੁੱਛਗਿੱਛ ਕਰਾਂਗੇ ਵੀ ਇਹਨਾਂ ਜਿਹੜੀ ਇਸ ਵੱਡੀ, ਇਸ ਜਿਹਨੂੰ ਆਪਾਂ ਕਹਾਂਗੇ ਇੰਨੀ ਵੱਡੀ ਕੁਆਂਟੀਟੀ ਨੂੰ ਇਹ ਕਿੱਥੋਂ ਲੈ ਕੇ ਆਏ ਨੇ ਤੇ ਅੱਗੇ ਸਪਲਾਈ ਕਰਨਾ ਇਹਨਾਂ ਦਾ ਕੀ ਤਰੀਕਾ ਸੀਗਾ। ਤੇ ਅਸੀਂ ਜਿਹੜਾ ਮੇਨ ਜਿਹੜਾ ਸਮਗਲਰ ਜਿੱਥੋਂ ਲੈ ਕੇ ਆਏ, ਬਹੁਤ ਜਲਦੀ ਉਹਨੂੰ ਵੀ ਫੜਨ ਵਿੱਚ ਕਾਮਯਾਬ ਹੋਵਾਂਗੇ।
ਸਰ, ਮੁੱਢਲੀ ਜਾਣਕਾਰੀ ਤੋਂ ਪਤਾ ਲੱਗਿਆ ਕਿਹੜੇ ਇਲਾਕੇ 'ਚੋਂ ਲੈ ਕੇ, ਕਿਉਂਕਿ ਏਡੀ ਵੱਡੀ ਖੇਪ ਫਰੀਦਕੋਟ ਵਿੱਚ ਪਹੁੰਚਣਾ ਕਿਤੇ ਨਾ ਕਿਤੇ ਆਪ ਦੇ ਵਿੱਚ ਵੱਡੀ ਮਾਮਲਾ ਹੈ।
ਬਾਰਡਰ ਏਰੀਆ ਤੋਂ ਲਏ, ਕਿੱਥੋਂ ਲਏ?
ਇਹ ਹਮੇਸ਼ਾ ਹੀ ਜਿਹੜੀ ਸਪਲਾਈ ਪਿੱਛੇ ਜੋ ਜਾਂਦੇ ਆ ਤੇ ਉਹ ਬਾਰਡਰ ਬੈਲਟ ਨਾਲ ਹੀ ਰਿਲੇਟਡ ਹੁੰਦੀ ਹੈ। ਸਾਡੀ ਜਿਹੜੀ ਮੁੱਢਲੀ ਪੁੱਛਗਿੱਛ ਵਿੱਚ ਇਹੋ ਹੀ ਆਇਆ ਵੀ ਇਹ ਉਸ ਆਪਣੇ ਬਾਰਡਰ ਬੈਲਟ ਦੇ ਏਰੀਆ ਚੋਂ ਹੀ ਇਹ ਜਿਹੜੀ ਕਨਸਾਈਨਮੈਂਟ ਲੈ ਕੇ ਇਸ ਤੋਂ ਪਹਿਲਾਂ ਵੀ ਲਿਆ ਚੁੱਕੇ ਨੇ ਤੇ ਇਹ ਜਿਹੜੀ ਹੁਣ ਦੁਬਾਰਾ ਜਿਹੜੀ ਇਹਨਾਂ ਨੂੰ ਸਾਡੀ ਜਿਹੜੀ ਸੀਆਈਏ ਟੀਮ ਫੜਨ ਚ ਕਾਮਯਾਬ ਹੋ ਗਈ, ਕਿਉਂਕਿ ਕਾਫੀ ਟਾਈਮ ਤੋਂ ਸਾਡੇ ਇਹ ਰਡਾਰ ਤੇ ਸੀ ਸਾਡੀ ਟੀਮ ਦੇ, ਕਿਉਂਕਿ ਇਹ ਸਾਨੂੰ ਪਤਾ ਲੱਗ ਰਿਹਾ ਸੀ ਵੀ ਇਹਨੇ ਜੇਲ੍ਹ ਤੋਂ ਆਉਣ ਤੋਂ ਬਾਅਦ ਵੱਡੇ ਪੱਧਰ ਤੇ ਆਪਦਾ ਨੈਟਵਰਕ ਜੋੜ ਲਿਆ ਹੈ।
ਸਰ, ਜਿਹੜੀ ਡਰੱਗ ਪਕੜੀ ਗਈ ਹੈ ਪਹਿਲਾਂ ਵਾਲੀ 1.25 ਕਿਲੋ, ਕਿੰਨੀ ਕੀਮਤ ਦਾ?
ਨਹੀਂ, ਜਿਹੜੀ ਇੰਟਰਨੈਸ਼ਨਲ ਲੈਵਲ ਦੀ ਕੀਮਤ ਅਸੀਂ ਜੋ 5 ਕਰੋੜ ਕਹਿ ਦਿੰਦੇ ਆ ਤੇ ਜਿਹੜਾ ਦੂਸਰੇ ਲੈਵਲ ਤੇ ਜਿਹੜੇ ਕਿਸ ਤਰ੍ਹਾਂ ਵੇਚਦੇ ਨੇ, ਉਹਦੇ ਰੇਟ ਅਲੱਗ ਹੁੰਦੇ ਨੇ। ਤੇ ਪਰ ਇਹ ਆ ਵੀ ਇਹ ਬਹੁਤ ਸਾਡੇ ਫਰੀਦਕੋਟ ਟੀਮ ਵਾਸਤੇ ਬਹੁਤ ਵੱਡੀ, ਕਿਉਂਕਿ 1 ਕਿਲੋ 30 ਗ੍ਰਾਮ ਹੈਰੋਇਨ ਬਹੁਤ ਵੱਡੀ ਪ੍ਰਾਪਤੀ। ਇਸ ਨੂੰ ਅਸੀਂ ਬਿਗ ਫਿਸ਼ ਜਾਂ ਵੱਡਾ ਮਗਰਮੱਛ ਕਹਾਂਗੇ, ਜਿਹੜਾ ਅਸੀਂ ਬ੍ਰੇਕ ਕੀਤਾ ਹੈ ਤੇ ਜਿਹੜਾ ਸਪਲਾਈ ਤੋੜੀ ਗਈ।
ਸਰ, ਜਿਹੜਾ ਇਹਨਾਂ ਤੋਂ ਬਾਈਕ ਬਰਾਮਦ ਹੋਇਆ, ਪਤਾ ਲੱਗਿਆ ਕਿ ਉਹ ਇਹਨਾਂ ਦਾ ਹੀ ਹੈ ਜਾਂ ਉਹ ਵੀ ਚੋਰੀ ਦਾ ਜਾਂ?
ਨਹੀਂ, ਉਹ ਮੋਟਰਸਾਈਕਲ ਦਾ ਨੰਬਰ ਅਸੀਂ ਹੁਣ ਵੈਰੀਫਾਈ ਕਰਾਂਗੇ ਬਈ ਉਹ ਕਿਸ ਦੇ ਨਾਂ ਤੇ ਹੈ ਜਾਂ ਅੱਗੇ ਡੀਟੀ ਆਫਿਸ ਤੋਂ ਲੈ ਕੇ ਡਿਟੇਲ ਤੇ ਉਹ ਸਾਨੂੰ ਅਗਲੀ ਜਿਹੜੇ ਸਾਡੇ ਕੁਝ ਇਨਵੈਸਟੀਗੇਸ਼ਨ ਦੇ ਪਾਰਟ ਨੇ ਤੇ ਬਹੁਤ ਜਲਦੀ ਅਸੀਂ ਜਿਹੜੇ ਬੈਕਵਰਡ ਫਾਰਵਰਡ ਤੇ ਕੰਮ ਕਰਦੇ ਹੋਏ ਅਸੀਂ ਹੋਰ ਵੀ ਇਸ ਦੇ ਵਿੱਚ ਗ੍ਰਿਫਤਾਰੀਆਂ ਕਰਾਂਗੇ।